ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਾਬਿਆਂ ਦੀ, ਕਿਉਂਕਿ ਅੱਜ ਕੱਲ ਇੱਕ ਬਾਬਾ ਬਹੁਤ ਚਰਚਾ ਦੇ ਵਿੱਚ ਹੈ, ਬਾਕਰਪੁਰ ਵਾਲੇ ਸਾਈਂ ਜੀ। ਉਹਦੇ ਕਾਰਨ ਕਰਕੇ ਅੱਜ ਆਪਾਂ ਬਾਬੇ ਬਾਰੇ ਵੀ ਗੱਲਬਾਤ ਕਰਾਂਗੇ, ਤੁਹਾਨੂੰ ਬਾਬੇ ਦੀਆਂ ਵੀ ਗੱਲਾਂ ਬਾਤਾਂ ਦੱਸਾਂਗੇ ਤੇ ਬਾਕੀ ਆਪਾਂ ਥੋੜੀ ਜਿਹੀ ਲੋਕਾਂ ਦੀਆਂ ਆਸਥਾ ਬਾਰੇ ਵੀ ਗੱਲ ਕਰਾਂਗੇ ਕਿ ਆਖਰ ਇਹ ਬਾਬੇ ਪਨਪਦੇ ਕਿਉਂ ਨੇ, ਇਹ ਬਾਬੇ ਅਸਲ ਦੇ ਵਿੱਚ ਕਿਉਂ ਇੰਨੀ ਤਰੱਕੀ ਕਰ ਜਾਂਦੇ ਨੇ। ਇਹਨਾਂ ਸਾਰੀਆਂ ਗੱਲਾਂ ਤੇ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਮੈਂ ਜਿਹੜੀ ਗੱਲਬਾਤ ਸ਼ੁਰੂ ਕਰਨ ਲੱਗਿਆਂਗਾ, ਅੱਜ ਆਪਾਂ ਗੱਲਬਾਤ ਬਾਬਿਆਂ ਤੇ ਕੇਂਦਰਿਤ ਰੱਖਾਂਗੇ, ਕਿਉਂਕਿ ਜਿਹੜੇ ਬਾਬੇ ਨੇ ਇਹ ਇੰਨੀ ਤੇਜ਼ੀ ਨਾਲ ਪਨਪ ਰਹੇ ਨੇ, ਇੰਨੀ ਤੇਜ਼ੀ ਨਾਲ ਵੱਧਦੇ ਫੁੱਲਦੇ ਨੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਆਪਣਾ ਫਲਾਨੀ ਕੰਪਨੀ ਇੰਨੇ ਪਰਸੈਂਟ ਗਰੋ ਕਰ ਗਈ, ਫਲਾਨੀ ਕੰਪਨੀ ਇੰਨੇ ਹਜ਼ਾਰਾਂ ਗੁਣਾ ਗਰੋ ਕਰ ਗਈ, ਕਿਉਂਕਿ ਉਹਦੀ ਮੁੱਖ ਮੰਤਰੀ ਦੇ ਨਾਲ ਨੇੜਤਾ ਹੈ। ਜਾਂ ਆਪਾਂ ਕਹਿੰਦੇ ਹਾਂ ਅਡਾਨੀਆਂ ਅੰਬਾਨੀਆਂ ਨੂੰ ਇੰਨਾ ਕੰਪਨੀਆਂ ਉਹਨਾਂ ਦੀਆਂ ਗਰੋ ਕਰ ਗਈਆਂ ਕਿਉਂਕਿ ਉਹ ਨਰਿੰਦਰ ਮੋਦੀ ਦੇ ਨੇੜੇ ਨੇ, ਇਸ ਕਾਰਨ ਕਰਕੇ। ਲੇਕਿਨ ਜਿਹੜੇ ਬਾਬੇ ਨੇ, ਬਾਬੇ ਇੰਨੀ ਗਰੋਥ ਕਿਵੇਂ ਕਰਦੇ ਨੇ? ਲੇਕਿਨ ਬਾਬਿਆਂ ਦਾ ਤਾਂ ਮੈਂ ਇਹ ਵੀ ਤੁਹਾਨੂੰ ਥੋੜਾ ਜਿਹਾ ਜ਼ਿਕਰ ਕਰ ਦਿਆਂ ਕਿ ਜਿਵੇਂ ਆਪਣਾ ਬਾਬਾ ਰਾਮਦੇਵ ਹੈ, ਦੇਖੋ ਬਿਜ਼ਨਸਮੈਨ ਬੰਦਾ ਹੈਗਾ, ਕਲੀਅਰ ਬਿਜ਼ਨਸ ਹੈ ਉਹਦਾ, ਲੇਕਿਨ ਉਸ ਬੰਦੇ ਨੇ ਇੱਕ ਆਪਣਾ ਭਗਵਾਂ ਬਾਣਾ ਪਾਇਆ ਤੇ ਜੋਗੇ ਦੀ ਮਤਲਬ ਉਹਨਾਂ ਨੇ ਲੈ ਲਈ ਇੱਕ, ਉਹਨੂੰ ਆਧਾਰ ਬਣਾ ਲਿਆ ਤੇ ਜੋਗੇ ਦੇ ਨਾਂ ਤੇ ਲੋਕਾਂ ਨੂੰ ਆਪਣੇ ਮਗਰ ਲਾਇਆ। ਲੋਕ ਤਾਂ ਲੋਕਾਂ ਨੂੰ ਤਾਂ ਇਹ ਸਮਝਾਇਆ ਕਿ ਜੋਗੇ ਦੇ ਨਾਲ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਦੇਖੋ ਤੁਸੀਂ ਕਮਾਲ ਦੀ ਚੀਜ਼, ਲੇਕਿਨ ਆਪ ਦਵਾਈਆਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਲੋਕਾਂ ਨੂੰ ਭਰਮਾ ਕੇ ਲੋਕ ਉਹਦੇ ਤੇ ਭਰੋਸਾ ਕਰਨ ਲੱਗੇ ਤੇ ਉਹਦੇ ਭਰੋਸੇ ਦੇ ਜ਼ਰੀਏ ਇਸ ਜਿਹੜੀ ਕੰਪਨੀ ਨੇ, ਪਤੰਜਲੀ ਜਿਹੜੀ ਕੰਪਨੀ ਹੈ ਦੋਸਤੋ, ਉਹ ਦੂਜੀਆਂ ਕੰਪਨੀਆਂ ਨਾਲੋਂ ਹਜ਼ਾਰਾਂ ਗੁਣਾ ਵੱਧ ਗਰੋ ਕਰ ਗਈ। ਉਹਨਾਂ ਦਾ ਟਰਨਓਵਰ ਹੈ, ਜੇ ਤੁਸੀਂ ਦੋ ਸਾਲਾਂ ਦਾ ਤਿੰਨ ਸਾਲਾਂ ਦਾ ਪਹਿਲਾਂ ਦੇਖੋਗੇ ਤਾਂ ਕਿਤੇ ਉਹ ਵੱਧ ਗਰੋ ਕਰ ਗਿਆ, ਕਿਉਂਕਿ ਉਹਦੇ ਨਾਲ ਬਾਬਾ ਰਾਮਦੇਵ ਜੁੜ ਗਿਆ। ਜੇ ਕਿਤੇ Ramdev jean pant coat pant ਪਾ ਕੇ ਆਇਆ ਹੁੰਦਾ ਤੇ ਉਹਦਾ ਨਾਮ ਹੁੰਦਾ ਰਾਮਦੇਵ ਕੱਲਾ, ਤੇ ਜਾਂ ਕੁਝ ਨਾਮ ਉਹਦਾ ਹੋਰ ਹੁੰਦਾ। ਇਹਨਾਂ ਦੋਨਾਂ ਵਿਅਕਤੀਆਂ ਨੇ, ਉਹਦਾ ਦੂਜਾ ਐਮਡੀ ਵੀ ਹੈ ਜਿਹੜਾ ਉਹਦਾ, ਇਹਨਾਂ ਨੇ ਭਗਵੇਂ ਕੱਪੜੇ ਨਾ ਪਾਏ ਹੁੰਦੇ, ਜੋਗੇ ਦਾ ਆਸਰਾ ਨਾ ਲਿਆ ਹੁੰਦਾ, ਤਾਂ ਇਹ ਕਦੇ ਵੀ ਇੰਨੀ ਤਰੱਕੀ ਨਾ ਕਰਦੇ। ਹੁਣ ਆਪਾਂ ਦੋਸਤੋ ਆਉਂਦੇ ਹਾਂ ਬਾਕਰਪੁਰ ਬਾਕਰਪੁਰ ਵਾਲੇ ਸਾਈਂ ਤੇ। ਬਾਕਰਪੁਰ ਜਿਹੜਾ ਪਿੰਡ ਹੈ ਦੋਸਤੋ, ਬਿਲਕੁਲ ਚੰਡੀਗੜ੍ਹ ਦੇ ਨੇੜੇ ਆ ਤੇ ਮੋਹਾਲੀ ਦੇ ਬਿਲਕੁਲ ਏਅਰਪੋਰਟ ਦੇ ਨੇੜੇ ਆ ਬਾਕਰਪੁਰ। ਉੱਥੇ ਜਿਹੜਾ ਸਾਈਂ ਦਾ ਅੱਜਕੱਲ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਲੋਕਾਂ ਨੂੰ ਕਹਿੰਦਾਗਾ ਕਿ ਮੈਂ ਤੁਹਾਡੇ ਵੀਜ਼ੇ ਲਵਾਉਣਾਗਾ। ਲੋਕ ਜਾਂਦੇ ਨੇ, ਜਿਵੇਂ ਇੱਕ ਕੁੜੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਹਿੰਦੀ ਆ ਕਿ ਮੈਨੂੰ ਬਾਬੇ ਨੇ ਕਿਹਾ ਕਿ ਤੇਰਾ ਵੀਜ਼ਾ ਲੱਗ ਜੂ, ਤੇ ਜਦੋਂ ਖੋਲਿਆ ਲਿਫਾਫਾ, ਕਹਿੰਦਾ ਵੀ ਖੋਲ ਤੇਰਾ ਵੀਜ਼ਾ ਤਾਂ ਲੱਗ ਗਿਆ, ਪਰ ਵਿੱਚ ਜਦੋਂ ਖੋਲ ਕੇ ਦੇਖਿਆ ਤਾਂ ਰਿਫਿਊਜ਼ ਲਾਈ ਹੋਈ। ਫੇਰ ਉਹਨੂੰ ਪਿੰਗੇ ਟੇਢੇ ਢੰਗ ਨਾਲ ਕਹਿ ਕੇ ਦੁਬਾਰਾ ਫੇਰ ਉਹਨੂੰ ਮਗਰ ਲਾ ਲਿਆ, ਤੇ ਦੂਜੀ ਵਾਰ ਫੇਰ ਆਇਆ ਤੇ ਫੇਰ ਰਿਫਿਊਜ਼ ਲਾ ਗਈ। ਜਦੋਂ ਕਿ ਉਸ ਬਾਬੇ ਦੇ ਹਜ਼ਾਰਾਂ ਨਹੀਂ ਲੱਖਾਂ ਮਤਲਬ ਚਾਹਨੇ ਵਾਲੇ ਨੇ, ਤੇ ਉਹ ਲੋਕ ਇਸ ਭਰੋਸੇ ਦੇ ਉਸ ਤੇ ਜਾਈ ਜਾਂਦੇ ਨੇ ਕਿ ਬਾਬਾ ਸਾਡੇ ਵੀਜ਼ੇ ਲਵਾਊਗਾ। ਜਦੋਂ ਕਿ ਇਹਨਾਂ ਬਾਬਿਆਂ ਦੀ ਸੱਚਾਈ ਸਿਰਫ ਇੱਕੋ ਹੀ ਆ, ਜੋ ਮੈਂ ਇੱਕ ਲਾਈਨ ਦੇ ਵਿੱਚ ਕਲੀਅਰ ਕਰ ਦਿੰਨਾ। ਇਹਨਾਂ ਦੀ ਸੱਚਾਈ ਇਹ ਆ ਕਿ ਸੌ ਬੰਦੇ ਨੂੰ ਕਿਹਾ ਕਿ ਤੁਹਾਡਾ ਵੀਜ਼ਾ ਲੱਗ ਜੂ, ਉਹਦੇ ਚੋਂ ਤੀਹ ਬੰਦਿਆਂ ਦੀ, ਚਾਲੀ ਬੰਦਿਆਂ ਦੀ ਆਟੋਮੈਟਿਕ ਉਹਨਾਂ ਦਾ ਵੀਜ਼ਾ ਲੱਗਣਾ ਹੀ ਹੁੰਦਾਗਾ। ਤੇ ਉਹ ਜਿਹੜੇ ਫਿਰ ਬੰਦੇ ਨੇ ਉਹਨਾਂ ਦਾ ਪ੍ਰਚਾਰ ਇੰਨਾ ਕਰ ਦਿੰਦੇ ਨੇ ਕਿ ਸਾਡਾ ਵੀਜ਼ਾ ਜਿਹੜਾ ਉਹ ਸਾਈਂ ਬਾਕਰਪੁਰ ਵਾਲੇ ਨੇ ਲਵਾਇਆਗਾ, ਤੇ ਚੱਕ ਕੇ ਫਿਰ ਚੱਲ ਪੈਂਦੀਆਂ ਨੇ ਵੀਰਾਂ ਦੀਆਂ ਵੀਰਾਂ। ਕੋਈ ਕਿਸੇ ਹੋਰ ਮਜ਼ਾਰ ਤੇ ਜਾ ਰਿਹਾ, ਉੱਥੇ ਹੈਲੀਕਾਪਟਰ ਚਾੜੀ ਜਾ ਰਹੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਹੈਲੀਕਾਪਟਰ ਚਾੜੇ ਜਾ ਰਹੇ ਨੇ, ਹਵਾਈ ਜਹਾਜ਼ਾਂ ਦੇ ਜਿਹੜੇ ਉਹ ਹੁੰਦੇ ਨੇ ਮਾਟੋ ਜੇ ਖੜਿਆਉਣੇ, ਉਹ ਚਾੜੇ ਜਾ ਰਹੇ ਨੇ। ਮਤਲਬ ਕਿ ਲੋਕ ਇਹਦੇ 'ਚ ਦੋਸ਼ੀ ਤਾਂ ਹੈਗੇ ਨੇ ਖੁਦ, ਪਰ ਬਾਬੇ ਉਹਨਾਂ ਦੀ ਜਿਹੜੀ ਮਨੋਦਸ਼ਾ ਉਹਨਾਂ ਨੂੰ ਸਮਝ ਕੇ ਉਹਨਾਂ ਨੂੰ ਭਰਮਾ ਲੈਂਦੇ ਨੇ। ਤੇ ਇਸੇ ਕਰਕੇ ਹੀ ਜਿਹੜਾ ਫਿਰ ਜਦੋਂ ਕੋਈ ਨਾ ਕੋਈ ਬੰਦੇ ਨੂੰ ਸਮਝ ਪੈ ਜਾਂਦੀ ਆ, ਜਦੋਂ ਉਸ ਬੰਦੇ ਦਾ ਭਰੋਸਾ ਟੁੱਟਦਾ ਹੈਗਾ। ਜਿਵੇਂ ਇਹਦੇ ਵਿੱਚ ਵੀ ਇੱਕ ਕੁੜੀ ਕਹਿ ਰਹੀ ਆ ਕਿ ਮੈਂ ਬਾਬੇ ਦੇ ਕੋਲੇ ਜਿਹੜਾ ਪੈਸੇ ਦੀ ਮੈਨੂੰ ਕੋਈ ਚਿੰਤਾ ਨਹੀਂ ਕਿ ਮੈਂ ਪੈਸਾ ਚੜਾਵਾ ਚਾੜਿਆ, ਪਰ ਮੈਂ ਆਪਣੀ ਆਸਥਾ ਇੱਥੇ ਚਾੜੀ ਸੀਗੀ, ਮੇਰੀ ਆਸਥਾ ਖਰਚ ਕੀਤੀ ਸੀ ਮੈਂ ਇੱਥੇ, ਮੈਨੂੰ ਪੈਸਿਆਂ ਦਾ ਕੋਈ ਮੈਟਰ ਨਹੀਂ ਕਰਦਾ, ਮੈਨੂੰ ਤਾਂ ਮੇਰੀ ਆਸਥਾ ਖਰਚ ਹੋਈ ਸੀ ਇੱਥੇ, ਜਿਹੜੀ ਕਿ ਮੈਨੂੰ ਜਿਹਦਾ ਮੁੱਲ ਨਹੀਂ ਮੁੜਿਆ। ਸੋ ਦੋਸਤੋ, ਇਹ ਲੋਕ ਆਸਥਾ ਦੇ ਨਾਮ ਉੱਪਰ ਲੋਕਾਂ ਨੂੰ ਠੱਗਦੇ ਨੇ, ਤੇ ਇਹਨਾਂ ਦੇ ਵਿੱਚੋਂ ਹੀ ਇਹ ਸਾਈਂ ਜਿਹੜਾ ਬਾਕਰਪੁਰ ਵਾਲਾ, ਫਿਰ ਉਹਦੀ ਬਹੁਤ ਰੌਲਾ ਪੈਂਦਾ। ਇੱਕ ਵੀਡੀਓ ਹੁਣ ਵਾਇਰਲ ਹੋ ਰਹੀ ਆ ਜਿਹਦੇ 'ਚ ਉਹ ਜਨਾਨੀਆਂ ਨੂੰ ਕੁੱਟਣ ਜਾਂਦਾ ਹੈ, ਮਾਰਨ ਜਾਂਦਾ। ਦੇਖੋ ਤੁਸੀਂ ਕਿ ਇਹ ਬਾਬਿਆਂ ਦੇ ਮਤਲਬ ਉਹ ਨੇ ਕਿਰਦਾਰ ਨੇ ਕਿ ਬਾਬੇ ਜਿਵੇਂ ਕੋਈ ਸ਼ਰਾਬੀ ਕਿਸੇ ਨੂੰ ਟੁੱਟ ਟੁੱਟ ਪੈਂਦਾ ਹੁੰਦਾ ਕਿ ਛੱਡ ਦਿਓ ਮੈਨੂੰ, ਮੈਂ ਤਾਂ ਮਾਰ ਦੂੰ, ਮਤਲਬ ਇਦਾਂ ਨਹੀਂ ਅਗਰੈਸਿਵ ਹੋ ਜਾਂਦੇ ਲੋਕ। ਉਹ ਲੋਕ ਜਿਹੜੇ ਨਸ਼ਾ ਕਰਕੇ, ਸ਼ਰਾਬ ਪੀ ਕੇ ਜਾਂ ਗੁੱਸੇ ਦੇ ਵਿੱਚ ਆਪੇ ਤੋਂ ਬਾਹਰ ਹੋ ਕੇ। ਲੇਕਿਨ ਜਿਹੜੇ ਬਾਬੇ ਹੁੰਦੇ ਨੇ, ਸਾਈਂ ਹੁੰਦੇ ਨੇ, ਇਹਨਾਂ ਦਾ ਤਾਂ ਰੁਤਬਾ ਬਹੁਤ ਵੱਡਾ ਹੁੰਦਾ, ਇਹ ਤਾਂ ਪਹੁੰਚੇ ਹੋਏ ਹੁੰਦੇ ਨੇ ਤੇ ਇਹਨਾਂ ਨੂੰ ਤਾਂ ਗੁੱਸਾ ਆਉਂਦਾ ਹੀ ਨਹੀਂ।
ਕਿਉਂਕਿ ਇਹਨਾਂ ਨੇ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੱਸ 'ਚ ਕੀਤਾ ਹੁੰਦਾ। ਪਰ ਨਹੀਂ ਦੋਸਤੋ, ਉਹ ਬਾਬੇ ਹੋਰ ਸੀਗੇ, ਉਹ ਸਾਈਂ ਹੋਰ ਸੀਗੇ, ਉਹ ਭਗਤ ਹੋਰ ਸੀਗੇ, ਉਹ ਗੁਰੂ ਹੋਰ ਸੀਗੇ, ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਵੱਸ 'ਚ ਕੀਤਾ ਹੋਇਆ। ਲੇਕਿਨ ਇਹ ਲੋਕ ਪਖੰਡੀ ਨੇ, ਇਹ ਉਹਨਾਂ ਦੇ ਨਾਮ ਦੇ ਉੱਪਰ ਇਹਨਾਂ ਨੇ ਪਖੰਡ ਕੀਤਾ ਹੋਇਆ। ਲੇਕਿਨ ਜਦੋਂ ਇਹਨਾਂ ਦੇ ਕੋਈ ਐਸੀ ਘਟਨਾ ਵਾਪਰ ਜਾਂਦੀ ਆ, ਫਿਰ ਇਹਨਾਂ ਦਾ ਜਿਹੜਾ ਉੱਪਰਲਾ ਉਹ ਚਾੜ੍ਹਿਆ ਹੋਇਆ ਨਕਾਬ ਹੈ, ਉਹਨੂੰ ਫਿਰ ਜਿਹੜਾ ਉਹ ਕ੍ਰੋਧ ਹੈ, ਉਹ ਨਕਾਬ ਨੂੰ ਪਰੇ ਮਾਰਦਾ ਲਾਹ ਕੇ, ਤੇ ਉਹ ਆਪਣੀ ਅਸਲੀਅਤ ਦੇ ਵਿੱਚ ਫਿਰ ਬਾਹਰ ਆ ਜਾਂਦਾ। ਇਸ ਵੀਡੀਓ ਦੇ ਵਿੱਚ ਵੀ ਉਹ ਸਾਰੀਆਂ ਚੀਜ਼ਾਂ, ਜਦੋਂ ਉਹਦੇ ਨਾਲ ਲੜਕੀਆਂ ਕੋਈ ਲੇਡੀਜ਼ ਨੇ ਜਿਹੜੀਆਂ ਵਿਚਾਰੀਆਂ ਪਿੱਟਦੀਆਂ ਨੇ ਆਪਣਾ, ਜਦੋਂ ਉਹਨਾਂ ਦੀ ਆਸਥਾ ਟੁੱਟੀ ਹੈ, ਤਾਂ ਫਿਰ ਬਾਬੇ ਦਾ ਜਿਹੜਾ ਕ੍ਰੋਧ ਹੈ ਉਹਦਾ ਅਸਲੀ ਨਕਾਬ ਨੰਗਾ ਕਰ ਦਿੰਦਾ ਤੇ ਉਹ ਉਹਨਾਂ ਨੂੰ ਫਿਰ ਟੁੱਟ ਟੁੱਟ ਕੇ ਪੈਂਦਾ, ਮਾਰਨ ਜਾਂਦਾ। ਤੇ ਇਹ ਜਿਹੜੇ ਮਤਲਬ ਦੋਸਤੋ ਹੈਗੇ ਨੇ, ਇਹਨਾਂ ਬਾਬਿਆਂ ਨੂੰ ਐਕਸਪੋਜ਼ ਕਰਨਾ ਚਾਹੀਦਾ ਹੁਣ। ਲੇਕਿਨ ਸਾਡੀ ਵਿਡੰਬਨਾ ਇਹ ਹੈ ਕਿ ਅਸੀਂ ਮੰਨਣ ਨੂੰ ਹੀ ਤਿਆਰ ਨਹੀਂ। ਹੁਣ ਦੇਖੋ ਰਾਮ ਰਹੀਮ ਵਰਗੇ, ਆਸਾ ਰਾਮ ਵਰਗੇ, ਜਿਹੜੇ ਕਿ ਬਲਾਤਕਾਰ ਕਤਲ ਦੇ ਵਿੱਚ ਅਦਾਲਤਾਂ ਨੇ ਸਜ਼ਾ ਦੇ ਦਿੱਤੀਆਂ, ਇਨਵੈਸਟੀਗੇਸ਼ਨ ਨੇ ਮਤਲਬ ਕਰਤਾ, ਸੀਬੀਆਈ ਨੇ ਦੋਸ਼ੀ ਕਰਾਰ ਦਿੱਤੇ ਔਰ ਅਦਾਲਤਾਂ ਵੱਲੋਂ ਸਜ਼ਾਵਾਂ ਹੋ ਗਈਆਂ, ਪਰ ਅਸੀਂ ਮੰਨਣ ਨੂੰ ਤਿਆਰ ਹੀ। ਔਰ ਦੋਸ਼ੀ ਬੰਦਾ ਸਜ਼ਾ ਯਾਫਤਾ, ਜਿਹਨੂੰ ਕਿ ਬਲਾਤਕਾਰ ਦੇ ਵਿੱਚ ਸਜ਼ਾ ਹੋਈ ਹੋਵੇ, ਜਿਹਨੂੰ ਕਤਲ ਦੇ ਵਿੱਚ ਸਜ਼ਾ ਹੋਈ ਹੋਵੇ, ਉਸ ਬੰਦੇ ਨੂੰ ਸਾਡੇ ਲੋਕ ਕਰੋੜਾਂ ਲੱਖਾਂ ਲੋਕ ਉਹਨੂੰ ਮੰਨੀ ਜਾਂਦੇ ਨੇ। ਉਹ ਕਹਿੰਦੇ ਜੀ ਅਸੀਂ ਤਾਂ ਮੰਨਣ ਨੂੰ ਤਿਆਰ ਹੀ ਨਹੀਂ, ਸਾਡੇ ਲਈ ਤਾਂ ਇਹ ਰੱਬ ਹੈ, ਇਹ ਸਾਡਾ ਰੱਬ ਤਾਂ ਉੱਥੇ ਆਪਣੇ ਕੋਈ ਇਮਤਿਹਾਨ ਦੇਣ ਗਿਆ ਹੋਇਆ, ਜਾਂ ਉਹ ਤਾਂ ਜੀ ਇਹ ਕਰਨ ਗਿਆ ਹੋਇਆ। ਕੀ ਮਤਲਬ ਇਹ ਇੱਥੇ ਫਿਰ ਦੋਸ਼ੀ ਆਪਾਂ ਕਿਹਨੂੰ ਕਹਾਂਗੇ? ਇੱਥੇ ਅਸੀਂ ਦੋਸ਼ੀ ਦੋਸਤੋ ਆਪ ਆਂਗੇ। ਸਾਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਆ, ਕਿਉਂਕਿ ਅਸੀਂ ਅਸਲੀਅਤ ਨੂੰ ਛੱਡ ਕੇ, ਅਸਲੀ ਮਤਲਬ ਉਸ ਨੂੰ ਛੱਡ ਕੇ ਗਲਤ ਪਾਸੇ ਨੂੰ ਚੱਲੇ ਜਾ ਰਹੇ ਹਾਂ। ਕਿਉਂਕਿ ਸਵਾਲ ਇੱਥੇ ਪੈਦਾ ਤੁਹਾਡੇ ਮਨ ਦੇ ਵਿੱਚ ਇਹ ਵੀ ਹੋਊਗਾ ਕਿ ਫਿਰ ਆਸਥਾ ਤਾਂ ਅਸੀਂ ਗੁਰਦੁਆਰਿਆਂ ਤੇ ਵੀ ਕਰਦੇ ਹਾਂ, ਆਸਥਾ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਵੀ ਕਰਦੇ ਹਾਂ, ਆਸਥਾ ਤਾਂ ਅਸੀਂ ਮਤਲਬ ਏਡੇ ਵੱਡੇ ਸ਼ਹੀਦਾਂ ਦੇ ਗੁਰਦੁਆਰਿਆਂ ਤੇ ਕਰਦੇ ਹਾਂ ਜਿੱਥੇ ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਉੱਥੇ ਦੋਸਤੋ ਮਨੋਕਾਮਨਾ ਤੁਹਾਡੀਆਂ ਪੂਰੀਆਂ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਉੱਥੇ ਗੁਰਬਾਣੀ ਦਾ ਪਾਠ ਹੁੰਦਾ। ਉੱਥੇ ਅਨੇਕਾਂ ਲੋਕ ਜਿਹੜੇ ਉੱਥੇ ਪਾਠ ਕਰਦੇ ਨੇ, ਗੁਰਬਾਣੀ ਦਾ ਜਾਪ ਕਰਦੇ ਨੇ। ਉੱਥੇ ਕੋਈ ਵਿਅਕਤੀ ਵੱਲੋਂ ਤੁਹਾਨੂੰ ਭਰੋਸਾ ਨਹੀਂ ਦਿੱਤਾ ਜਾਂਦਾ ਕਿ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਉੱਪਰ ਫਲਾਨਾ ਬਾਬਾ ਤੁਹਾਡੀ ਆਸਥਾ ਪੂਰੀ ਕਰ ਰਿਹਾ। ਨਹੀਂ, ਉੱਥੇ ਸਾਨੂੰ ਉਸ ਸਥਾਨ ਦੀ ਜਿਹੜੀ ਵਾਈਬ੍ਰੇਸ਼ਨ ਹੈ, ਜਿਹੜੀ ਪੋਜ਼ੀਟਿਵ ਵਾਈਬ੍ਰੇਸ਼ਨ ਆ, ਉਹ ਸਾਡੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ। ਉੱਥੇ ਲੋਕ ਗੁਰਬਾਣੀ ਪੜ੍ਹਦੇ ਨੇ, ਉਹਦੇ ਕਰਕੇ ਵਾਈਬ੍ਰੇਸ਼ਨ ਤੁਹਾਨੂੰ ਪੋਜ਼ੀਟਿਵ ਮਿਲਦੀ ਹੈ, ਤੇ ਨਾ ਕਿ ਉੱਥੇ ਕੋਈ ਮਤਲਬ ਵਿਸ਼ੇਸ਼ ਕੋਈ ਸਾਈਂ ਬੈਠਾ, ਬਾਬਾ ਬੈਠਾ, ਕੋਈ ਇਸ ਤਰ੍ਹਾਂ ਦਾ ਵਿਅਕਤੀ ਨਹੀਂ ਬੈਠਾ ਜਿਹਨੂੰ ਆਪਾਂ ਕਹਿ ਸਕੀਏ ਕਿ ਅਸੀਂ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਉੱਥੇ ਫਲਾਨਾ ਬਾਬਾ ਬੈਠਾ ਸੀ, ਉਹਦੇ ਕਰਕੇ ਮੇਰੀ ਮਨੋਕਾਮਨਾ ਪੂਰੀ ਹੋ ਗਈ। ਇਹ ਨਹੀਂ, ਅਸੀਂ ਕਹਿੰਦੇ ਆ ਕਿ ਅਸੀਂ ਦਰਬਾਰ ਸਾਹਿਬ ਗਏ ਸੀਗੇ, ਉੱਥੇ ਅਸੀਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਤੇ ਜਿਹੜੀ ਸਾਡੀ ਪੂਰੀ ਹੋ ਗਈ। ਉਹ ਅਰਦਾਸ ਪੂਰੀ ਜਿਹੜੀ ਹੁੰਦੀ ਆ ਦੋਸਤੋ, ਉਹ ਗੁਰੂ ਸਾਹਿਬ ਦੇ ਜਿਹੜੇ ਉੱਥੇ ਕੀਤੀ ਹੋਈ ਭਗਤੀ, ਲੋਕਾਂ ਦੀਆਂ ਲੱਖਾਂ ਕਰੋੜਾਂ ਲੋਕਾਂ ਦੀ ਪੜ੍ਹੀ ਹੋਈ ਗੁਰਬਾਣੀ, ਉਹ ਪੋਜ਼ਿਟਿਵ ਵਾਈਬ੍ਰੇਸ਼ਨ ਹੈ ਜਿਹੜੀ ਤੁਹਾਨੂੰ ਪ੍ਰਮਾਤਮਾ ਨਾਲ ਜੋੜਦੀ ਆ, ਉਹ ਹੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰਦੀ ਆ। ਉਹ ਤੁਹਾਡੀ ਅਰਦਾਸ ਹੈ ਜਿਹੜੀ, ਉਹ ਅਰਦਾਸ ਦੇ ਵਿੱਚ ਸ਼ਕਤੀ ਹੈ, ਪਰ ਇਹਨਾਂ ਬਾਬਿਆਂ ਦੇ ਵਿੱਚ ਦੋਸਤੋ ਕੋਈ ਸ਼ਕਤੀ ਨਹੀਂ ਹੈਗੀ। ਤੁਸੀਂ ਗਲਤ ਪਾਸੇ ਨੂੰ ਚਲੇ ਜਾ ਰਹੇ ਹੋ। ਆਪਣਾ ਕੰਮ ਕਰੋ, ਕਾਰੋਬਾਰ ਕਰੋ, ਕਿਉਂਕਿ ਵੀਜ਼ਾ ਕਿਸੇ ਸਾਈਂ ਨੇ ਨਹੀਂ ਲਾਉਣਾ, ਵੀਜ਼ਾ ਲਾਉਣਾ ਅੰਬੈਸੀ ਨੇ। ਅੰਬੈਸੀ ਨੇ ਦੇਖਣੇ ਨੇ ਕਾਗਜ਼। ਜੇ ਤੁਹਾਡੇ ਕਾਗਜ਼ ਘਰ ਪੂਰਾ ਕਰਦੇ ਨੇ ਫਿਰ ਤੁਹਾਡਾ ਵੀਜ਼ਾ ਲੱਗੂ। ਅਗਰ ਤੁਹਾਡਾ ਕਾਗਜ਼ੀ ਨਹੀਂ ਤੁਹਾਡੇ ਪੂਰੇ ਹੈਗੇ, ਤੁਸੀਂ ਉਹਨਾਂ ਦੀ ਸ਼ਰਤਾਂ ਪੂਰੀਆਂ ਨਹੀਂ ਕਰਦੇ, ਫਿਰ ਉੱਥੇ ਸਾਈਂ ਚਾਹੇ ਸਾਈਂ ਦਾ ਬਾਪ ਆ ਜੇ, ਕੋਈ ਤੁਹਾਡਾ ਵੀਜ਼ਾ ਨਹੀਂ ਲਾ ਸਕਦਾ। ਸੋ ਇਹ ਜਿਹੜੇ ਬਾਕਰਪੁਰ ਵਾਲੇ ਸਾਈਂ, ਇਹਨਾਂ ਦਾ ਆਪਣਾ ਖੁਦ ਵੀਜ਼ਾ ਨਹੀਂ ਲੱਗਿਆ ਦੋਸਤੋ। ਜਿਹਦਾ ਆਪ ਆਪਣਾ ਅਮਰੀਕਾ ਦਾ ਵੀਜ਼ਾ ਨਾ ਲੱਗਿਆ ਹੋਵੇ, ਉਹ ਬੰਦਾ ਲੋਕਾਂ ਦੇ ਹਜ਼ਾਰਾਂ ਲੋਕਾਂ ਦੇ ਵੀਜ਼ੇ ਲਵਾਉਣ ਲੱਗਿਆ ਹੋਇਆ, ਪਰ ਉਹਨੂੰ ਕੋਈ ਸਵਾਲ ਕਰਨ ਵਾਲਾ ਨਹੀਂ ਹੈਗਾ, ਉਹਨੂੰ ਕੋਈ ਮੂਹਰੋਂ ਇਹ ਕਹਿਣ ਵਾਲਾ ਨਹੀਂ ਹੈਗਾ ਕਿ ਬਾਬਾ ਜੀ ਤੁਸੀਂ ਮੇਰਾ ਵੀਜ਼ਾ ਤਾਂ ਲਵਾਉਣ ਨੂੰ ਕਹਿੰਦੇ ਹੋ, ਤੁਹਾਡਾ ਲੱਗ ਗਿਆ? ਫਿਰ ਪਤਾ ਕੀ ਜਵਾਬ ਆਊਗਾ? ਨਹੀਂ, ਜਿਹੜੀ ਸਾਡੀ ਸ਼ਕਤੀ ਆ ਨਾ, ਇਹ ਤੁਹਾਡੇ ਲੋਕਾਂ ਦੀ ਖਾਤਰ ਹੈ, ਸਾਡੀ ਸ਼ਕਤੀ ਆਪਣੇ ਆਪ ਦੇ ਉੱਪਰ ਨਹੀਂ ਵਰਤੀ ਜਾ ਸਕਦੀ। ਇਹ ਇਹਨਾਂ ਲੋਕਾਂ ਦੇ ਘੜੇ ਘੜਾਏ ਜਿਹੜੇ ਜਵਾਬ ਹੁੰਦੇ ਨੇ, ਇਹ ਬੇਤੁਕੇ ਜਵਾਬਾਂ ਨੂੰ ਆਪਾਂ ਸੱਚ ਮੰਨ ਲੈਂਦੇ ਹਾਂ ਵੀ ਬਾਬਾ ਜੀ ਤਾਂ ਜੀ ਸੱਚੀਆਂ ਗੱਲਾਂ ਕਰਦੇ ਨੇ। ਸੋ ਦੋਸਤੋ, ਇਹਨਾਂ ਨੂੰ ਠੱਗਾਂ ਦਾ ਖਹਿੜਾ ਛੱਡੋ। ਮੈਂ ਇਹਨਾਂ ਨੂੰ ਕਿਸੇ ਨੂੰ ਸਾਈਂ ਨਹੀਂ ਕਹਿੰਦਾ, ਇਹ ਸਭ ਠੱਗ ਟੋਲੇ ਇਕੱਠੇ ਹੋਏ ਹੋਏ ਨੇ ਜਿਹੜੇ ਤੁਹਾਡੀਆਂ ਆਸਥਾਵਾਂ, ਤੁਹਾਡੀਆਂ ਮਜਬੂਰੀਆਂ, ਤੁਹਾਡੀਆਂ ਮਤਲਬ ਖੁਦ ਆਪ ਹੀ ਜਜ਼ਬਾਤੀ ਹੋ ਕੇ ਉਹਨਾਂ ਨੂੰ ਦੱਸੀਆਂ ਹੋਈਆਂ ਗੱਲਾਂ ਉਹਨਾਂ ਦੇ ਚੇਲੇ ਬਾਹਰੋਂ ਸੁਣ ਲੈਂਦੇ ਨੇ ਤੇ ਅੰਦਰ ਆ ਕੇ ਉਹ ਕੰਨ 'ਚ ਫੂਕ ਮਾਰਦੇ ਨੇ। ਅੱਜ ਕੱਲ੍ਹ ਤਾਂ ਕੰਨ 'ਚ ਫੂਕ ਮਾਰਨ ਦੀ ਲੋੜ ਵੀ ਨਹੀਂ, ਆਹੀ ਲਾ ਕੇ ਜਿਹੜਾ ਉਹਨਾਂ ਦੇ ਕੰਨ ਦੇ ਵਿੱਚ ਆ ਲੱਗਿਆ ਹੁੰਦਾ, ਇਹ ਜਿਹੜਾ ਆਹ ਵਾਲਾ ਹੈਗਾ ਨਾ ਬਲੂਟੁੱਥ, ਇਹ ਕੰਨ 'ਚ ਲੱਗਿਆ ਹੁੰਦਾ, ਬਾਹਰ ਕਿਸੇ ਦੀ ਗੱਲ ਸੁਣ ਲੈਂਦੇ ਨੇ, ਉੱਥੋਂ ਹੀ ਫੋਨ ਤੇ ਦੱਸ ਦਿੰਦੇ ਨੇ, ਬਾਬਾ ਜੀ ਆਹ ਜਿਹੜੀ ਤੁਹਾਡੇ ਮੂਹਰੇ ਲੇਡੀਜ਼ ਆਈ ਆ, ਇਹਦੀ ਆਹ ਪ੍ਰੋਬਲਮ ਹੈ ਤੇ ਇਹਦੇ ਬਾਰੇ ਦੱਸ ਦਿਓ। ਉਹ ਸੁਣ ਕੇ ਸਾਰੀਆਂ ਕਨਵੇ ਕਰ ਦਿੰਦੇ ਨੇ ਤੇ ਅਸੀਂ ਕਹਿ ਦਿੰਦੇ ਹਾਂ ਜੀ ਇਹ ਤਾਂ ਦਿਲਾਂ ਦੀਆਂ ਜਾਣਦਾ ਹੈਗਾ, ਇਹਨਾਂ ਦੀਆਂ ਦਿਲਾਂ ਦੀਆਂ ਬਲੂਟੁੱਥ ਜਾਣਦਾ। ਸੋ ਦੋਸਤੋ, ਇਹਨਾਂ ਤੋਂ ਠੱਗਾਂ ਤੋਂ ਬਚੋ। ਆਪਣੇ ਮਿਹਨਤ ਨਾਲ ਕੀਤੀ ਹੋਈ ਕਮਾਈ ਇਹ ਠੱਗ ਟੋਲਿਆਂ ਤੇ ਨਾ ਬਰਸਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।